ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel ਤੇ Facebook page Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ Facebook page ਨੂੰ ਲਾਈਕ ਫੋਲੋ ਨਹੀਂ ਕੀਤਾ, ਫੋਲੋ ਕਰੋ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੋਮਾਣਾ ਅਲਬੇਲ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਢੈਪੀ, ਮੱਤਾ ਇਦਾਂ ਦੇ ਪਿੰਡ ਇਹਦੇ ਨਾਲ ਲੱਗਦੇ ਆ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਬਿਲਕੁਲ ਤਾਜ਼ੀ ਸੂਈ ਹੋਈ ਗਾਂ ਦੀ ਵੀਡੀਓ ਲੈ ਕੇ ਆਏ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ।
ਸੁਖਦੇਵ ਸਿੰਘ ਜੀ।
ਠੀਕ ਹੈ ਜੀ।
ਸੋਨਫ ਲਾਲ ਸਿੰਘ।
ਠੀਕ ਹੈ ਜੀ।
ਮੋਬਾਈਲ ਨੰਬਰ ਤਾਂ ਆਪਣਾ ਹੈਗਾ ਜੀ 99684 60425।
ਠੀਕ ਹੈ ਜੀ। ਠੀਕ ਹੈ। ਇਹ ਗਾਂ ਬਾਈ ਕਿੰਨਵੇਂ ਸੂਏ ਸੂਈ ਆ ਹੁਣ?
ਦੂਜੇ ਸੂਏ ਸੂਈ ਵੀਰੇ।
ਕਦੋਂ ਸੂਈ ਆ?
ਰਾਤ ਹੀ ਸੂਈ ਹੈ।
ਰਾਤ ਸੂਈ ਆ?
ਹਾਂਜੀ।
ਜੇਰ ਜੂਰ ਪੈ ਗਈ ਬਾਈ?
ਹਾਂ, ਜੇਰ ਜੂਰ ਓਕੇ।
ਦੋਸਤੋ, ਜੇਰ ਇਹਦੀ ਪੈ ਗਈ ਆ, ਉਹ ਪਈ ਆ ਜੇਰ, ਤੁਹਾਨੂੰ ਦਿਖਾਈ ਦਿੰਦੇ ਆ। ਇੱਧਰ ਚੈੱਕ ਕਰ ਸਕਦੇ ਆ ਤੁਸੀਂ, ਜੇਰ ਡਾਣਾ ਓਕੇ ਆ। ਤੇ ਬੱਚਾ ਕੀ ਦਿੱਤਾ?
ਵੱਛੀ, ਵੱਛੀ।
ਆਹ ਵੱਛੀ ਦੋਸਤੋ, ਰਾਤ ਸੂਈ ਬਾਈਆਂ ਦੇ। ਤੇ ਕਿੰਨਾ ਕੁ ਬੋਲਾ ਕੱਢਿਆ?
ਬੋਲਾ ਬਾਈ ਜੀ 5 ਕਿਲੋ ਟਾਈਮ ਦਾ ਕੱਢਤਾ ਆਪਾਂ।
ਠੀਕ ਆ, 5 ਕਿਲੋ। ਤੇ ਕਿੰਨਾ ਕੁ ਪਾ ਦੂਗੀ ਦੁੱਧ ਤੁਹਾਡੇ ਹਿਸਾਬ ਨਾਲ?
ਦੁੱਧ ਇਹ ਦੇ ਦੂਗੀ 18-19 ਕਿਲੋ ਤਾਂ ਜੀ।
ਠੀਕ ਹੈ ਜੀ। ਦੋਸਤੋ, ਪੂਰੇ ਕੱਦ ਵੱਡੇ ਕੱਦ ਕਾਠ ਵਾਲੀ ਆ। ਚੈੱਕ ਕਰ ਸਕਦੇ, ਥਣ ਬਹੁਤ ਸੋਹਣਾ ਲੱਗਿਆ ਮੁੱਠੀ ਵਾਲਾ। ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ ਬੈਕ ਤੋਂ ਵੀ, ਇਧਰਲੀ ਸਾਈਡ ਤੋਂ ਵੀ। ਬਾਈਆਂ ਨੇ 5 ਲੀਟਰ ਬੋਲਾ ਕੱਢਿਆ ਇਹਦੇ ਥੱਲੋਂ ਇੱਕ ਟਾਈਮ ਦਾ। ਤੇ ਰੇਟ ਕੀ ਕਰਦੇ ਆ ਬਾਈ ਜੀ ਇਹਦਾ?
ਬਸ ਲੈਣ ਦੇਣੀ 65,000 ਮੁੱਲ ਕਰਦੇ।
65,000।
ਵਿੱਚ ਥੋੜਾ ਬਹੁਤਾ ਮਾਣ ਤਾਨ ਕਰਾਂਗੇ।
65,000 ਚੋਂ ਮਾਣ ਤਾਨ ਕਰ ਦੋਗੇ?
ਹਾਂਜੀ।
ਠੀਕ ਹੈ ਦੋਸਤੋ, ਬਾਈਆਂ ਦੇ 65,000 ਚੋਂ ਕੁਛ ਮਾਣ ਤਾਨ ਕਰ ਦਾਂਗੇ। ਤੇ 5 ਲੀਟਰ ਟਾਈਮ ਦਾ ਬੋਲਾ ਕੱਢਿਆ ਨੇ ਹੁਣ, 17-18 ਲੀਟਰ ਬਾਈਆਂ ਦੇ ਦੁੱਧ ਆਰਾਮ ਨਾਲ ਪਾ ਦੂਗੀ ਇਹ। ਜੇਰ ਪੈ ਗਈ ਆ ਵੀ ਓਕੇ ਇਹਦੀ ਜਮਾਂ, ਮਗਰ ਵੱਛੀ ਆ। ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ। ਵੀਡੀਓ ਵੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।